ਇੱਕ ਵਾਰ ਇੱਥੋਂ ਜਦੋਂ ਜਥੇਦਾਰ ਮਹਾਰਾਜ ਜੀ ਗਏ ਰਾੜਾ ਸਾਹਿਬ, ਭੋਰਾ ਸਾਹਿਬ ਵਾਲੇ ਮਹਾਂਪੁਰਖਾਂ ਨੂੰ ਦੱਸਿਆ ਸੇਵਾਦਾਰਾਂ ਨੇ ਕਿ ਮਹਾਰਾਜ ਜੀ ਮਹਾਂਪੁਰਖ ਆਏ ਨੇ ਜਥੇਦਾਰ ਮਹਾਰਾਜ ਜੀ। ਕਹਿੰਦੇ ਅੱਛਾ, ਆਪਾਂ ਸਾਰੇ ਜਾਣਦੇ ਹਾਂ ਕਿ ਉਹ ਭੋਰਾ ਸਾਹਿਬ ਚੋਂ ਅੰਦਰੋਂ ਨਹੀਂ ਸੀ ਨਿਕਲਦੇ, ਕੋਈ ਮਰਜ਼ੀ ਆਈ ਜਾਵੇ ਕੋਈ ਜਾਈ ਜਾਵੇ। ਕਹਿੰਦੇ ਕਿੱਥੇ ਨੇ? ਕਹਿੰਦੇ ਮਹਾਰਾਜ ਜੀ ਇੱਥੇ ਨੇ। ਕਹਿੰਦੇ ਜਾਣ ਨਾ ਦਿਓ, ਮਿਲਣਾ, ਦਰਸ਼ਨ ਕਰਨੇ ਆ। ਕਹਿੰਦੇ ਦਰਬਾਰ ਸਾਹਿਬ ਦੇ ਅੱਗੇ ਦੀ ਨਮਸਕਾਰ ਕਰਕੇ ਗੱਡੀ ਕਹਿੰਦੇ ਬੈਕ ਸਾਈਡ ਲੈ ਆਓ। ਫਿਰ ਪਹਿਲੀ ਦਾ ਗੱਲ ਤਾਂ ਕਹਿੰਦੇ ਇੱਥੇ ਅੰਦਰ ਲੈ ਕੇ ਆਓ ਜਥੇਦਾਰ ਮਹਾਰਾਜ ਜੀ ਨੂੰ। ਦੇਖੋ ਇਹ ਮਹਾਂਪੁਰਖਾਂ ਦੇ ਵਚਨ ਨੇ। ਸੰਤ ਬਾਬਾ ਤੇਜਾ ਸਿੰਘ ਜੀ ਕਹਿੰਦੇ ਅੰਦਰ ਹੀ ਲੈ ਆਓ। ਕਹਿੰਦੇ ਮਹਾਰਾਜ ਸਰੀਰ ਦਾ ਆਪ ਜੀ ਨੂੰ ਪਤਾ ਹੀ ਹੈ। ਆਪ ਬੜੀ ਤੇਜ਼ੀ ਦੇ ਨਾਲ ਆਏ, ਆ ਕੇ ਨਮਸਕਾਰ ਕੀਤੀ ਜਥੇਦਾਰ ਮਹਾਰਾਜ ਨੂੰ ਸੰਤ ਬਾਬਾ ਤੇਜਾ ਸਿੰਘ ਜੀ ਨੇ। ਇਧਰ ਪੁੱਛ ਰਹੇ ਨੇ ਜਥੇਦਾਰ ਮਹਾਰਾਜ ਜੀ, ਕਹਿੰਦੇ ਕਿਵੇਂ ਆ ਭਾਈ? ਮਹਾਰਾਜ ਜੀ ਆਪ ਜੀ ਵੱਡਿਆਂ ਦਾ ਅਸ਼ੀਰਵਾਦ ਹੈ, ਤੁਹਾਡੀ ਕਿਰਪਾ ਸਦਕਾ ਸਭ ਠੀਕ ਠਾਕ ਹੈ। ਠੀਕ ਤਾਂ ਕਹਿੰਦੇ ਮਹਾਰਾਜ ਨੇ ਕੀਤਾ। ਨਹੀਂ ਮਹਾਰਾਜ ਸਿਰ ਤੇ ਹੱਥ ਰੱਖੋ। ਦੇਖੋ ਬਾਬਾ ਤੇਜਾ ਸਿੰਘ ਜੀ ਮਹਾਰਾਜ ਆਖ ਰਹੇ ਨੇ ਕਿ ਮਹਾਰਾਜ ਜੀ ਸਿਰ ਤੇ ਹੱਥ ਰੱਖਿਓ। ਕਈ ਵਾਰ ਕੋਈ ਜੇ ਕਿਸੇ ਨੂੰ ਸ਼ੰਕਾ ਹੋਵੇ, ਮਹਾਰਾਜ ਜਥੇ ਇੱਥੇ ਆ ਗਏ, ਇੱਥੇ ਰੰਗ ਭਾਗ ਲਾਏ, ਲੱਖਾਂ ਹੀ ਪ੍ਰਾਣੀਆਂ ਦਾ ਦੇਖੋ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਦੇ ਨਾਲ ਪਹਿਲਾਂ ਜੋੜਿਆ, ਹੁਣ ਜੋੜ ਰਹੇ ਨੇ। ਉੱਥੋਂ ਆਏ ਬਾਬਾ ਹਜੂਰਾ ਸਿੰਘ ਜੀ, ਹੋਰ ਵੀ ਬੜੇ ਗੁਰਮੁਖ ਪਿਆਰੇ ਪੁਰਾਣੇ ਸੇਵਾਦਾਰ। ਤੇ ਇੱਕ ਵੀਡੀਓ ਵੀ ਹੈ, ਵੀਡੀਓ ਉਹਦੇ ਵਿੱਚ ਜਥੇਦਾਰ ਮਹਾਰਾਜ ਨੂੰ ਆਖ ਰਹੇ ਨੇ ਕਿ ਮਹਾਰਾਜ ਜੀ ਕਿਰਪਾ ਕਰੋ ਸਾਡੇ ਸਿਰ ਤੇ ਹੱਥ ਰੱਖੋ। ਕਿਉਂ ਭਾਈ? ਜਿਹੜੇ